ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ।
ਅੱਜ ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਬਾਹਰ, ਕੀ ਵਜ੍ਹਾ?
ਇਹ ਜੀ ਸਾਡਾ ਜਥੇਬੰਦੀ ਨੇ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਕਿ ਪੂਰੇ ਪੰਜਾਬ ਦੇ ਅੱਜ 6 ਤਰੀਕ ਤੋਂ 10 ਤਰੀਕ ਤੱਕ ਡੀਸੀ ਦਫ਼ਤਰਾਂ ਦੇ ਬਾਹਰ ਆ ਸਾਡਾ ਇਹ ਜਿਹੜਾ ਰੋਸ ਆ ਪੰਜਾਬ ਸਰਕਾਰ ਤੇ ਕੁਝ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਇਹ ਆ ਵੱਡਾ ਰੋਸ ਆ ਕਿ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੀ ਜਥੇਬੰਦੀ ਨਾਲ ਬੈਠ ਕੇ ਇਹ ਗੱਲ ਕੀਤੀ ਕਿ ਮੈਂ ਨਵੀਂ ਖੇਤੀ ਨੀਤੀ ਜਿਹੜੀ ਬਣਾਉਣੀ ਆ, ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਹੋਊਗੀ। ਜਦ ਕਿ ਉਹ ਇੱਕ ਸਾਲ ਦਾ ਸਮਾਂ ਹੋ ਚੱਲਿਆ, ਕੋਈ ਨੀਤੀ ਨਹੀਂ ਅਜੇ ਤੱਕ ਬਣੀ। ਜਦ ਕਿ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈਣ ਦੀ ਬਜਾਏ, ਉਹਨਾਂ ਦੀ ਰਾਏ ਲੈਣ ਦੀ ਬਜਾਏ, ਇੱਕ ਅਮਰੀਕਾ ਦੀ ਕੰਪਨੀ ਜਿਹੜੀ ਕਾਰਪੋਰੇਟ ਆ, ਉਹਨੂੰ ਕਰੋੜਾਂ ਰੁਪਈਆ ਦਿੱਤਾ ਕਿ ਉਹ ਸਾਨੂੰ ਦੱਸਣਗੇ ਖੇਤੀ ਕਰਨੀ ਕਿਵੇਂ ਆ। ਜਦ ਕਿ ਇੱਥੇ ਤਿੰਨ ਤਿੰਨ ਪੁਸ਼ਤਾਂ, ਚਾਰ ਚਾਰ ਪੁਸ਼ਤਾਂ ਲੰਘ ਗਈਆਂ ਬਜ਼ੁਰਗਾਂ ਦੀਆਂ, ਉਹਨਾਂ ਨੂੰ ਖੇਤੀ ਕਰਦਿਆਂ ਨੂੰ, ਵੱਡੇ ਆਗੂਆਂ ਨੂੰ, ਕਿਸਾਨਾਂ ਨੂੰ, ਉਹਨਾਂ ਨੂੰ ਨਹੀਂ ਪਤਾ। ਉਹ ਸਾਨੂੰ ਹਰੀ ਕ੍ਰਾਂਤੀ ਵਾਲੇ ਦੱਸਣਗੇ, ਜਿਨ੍ਹਾਂ ਨੇ ਸਾਡਾ ਪਹਿਲਾਂ ਹੀ ਬੇੜਾ ਗਰਕ ਕਰਤਾ, ਜਿਨ੍ਹਾਂ ਨੇ ਸਾਡੀਆਂ ਜ਼ਹਿਰਾਂ, ਸਪਰੇਹਾਂ, ਪੈਸਟੀਸਾਈਡ, ਫਰਟੀਲਾਈਜ਼ਰ, ਕੈਮੀਕਲ, ਜਿਨ੍ਹਾਂ ਨੇ ਸਾਡੀ ਜੇ ਧਰਤੀ ਨੂੰ ਵੀ ਨਸ਼ੇ ਤੇ ਲਾਇਆ ਹੋਇਆ, ਉਹ ਫੇਲ ਹੋਏ ਫਾਰਮੂਲੇ ਲਿਆ ਕੇ ਇੱਥੇ ਸਾਡੇ ਤੇ ਥੋਪੇ ਗਏ ਨੇ। ਇਸ ਕਰਕੇ ਇਹ ਗੱਲਾਂ ਨੇ ਨਾਲ ਸਾਡੀਆਂ ਨੇ ਕਿ ਜਿਹੜਾ ਪਿਛਲੇ ਸਮੇਂ, ਪਿਛਲੇ ਸਾਲ ਦੇ ਵਿੱਚ ਤਾਂ ਆਹੀ ਦਿਨਾਂ ਦੇ ਵਿੱਚ ਮਾਰਚ ਮਹੀਨੇ ਦੇ ਸਾਉਣ ਵਾਲੇ 'ਚ ਗੜੇਮਾਰੀ ਨੇ ਕਿੰਨੇ ਫਸਲਾਂ ਨੁਕਸਾਨ ਕੀਤਾ। ਬਹੁਤ ਜ਼ਿਲ੍ਹਿਆਂ ਦੇ ਵਿੱਚ ਤਾਂ ਲੋਕਾਂ ਨੂੰ ਦਾਣੇ ਤੱਕ ਵੀ ਨਹੀਂ ਮਿਲਿਆ, ਡਾਲ ਤੇ ਇੱਕ ਬੱਲੀ ਤੱਕ ਨਹੀਂ ਨਿਕਲੀ ਉੱਥੋਂ। ਉਹ ਇਹ ਭਗਵੰਤ ਮਾਨ ਕਹਿੰਦਾ ਸੀ, ਵੱਡੇ ਵੱਡੇ ਬੋਰਡ ਸੀ, ਟੀਵੀਆਂ ਦੇ ਵਿੱਚ ਸੀ, ਅਖਬਾਰਾਂ ਦੇ ਵਿੱਚ ਸੀ ਕਿ ਕਿਸਾਨ ਅਜੇ ਖੇਤ 'ਚ ਹੋਊ, ਗਿਰਦਾਵਰੀ ਵੀ ਨਹੀਂ ਕਰਨੀ, ਉਹਦੇ ਖਾਤੇ, ਉਹਦੇ ਪੈਸੇ ਉਹਦੇ ਖਾਤਿਆਂ 'ਚ ਹੋਣਗੇ। ਬਾਈ ਜੀ, ਸਾਲ ਹੋਣ ਨੂੰ ਆ ਗਿਆ, ਗੱਲਾਂ ਦੇ ਕੜਾਹ ਬਣਾਈ ਜਾਂਦੇ ਆ। ਉਦੋਂ ਬਾਅਦ ਹੜ੍ਹਾਂ ਨਾਲ ਦੋ ਵਾਰੀ ਪੰਜਾਬ ਦੇ ਵਿੱਚ ਹੜ੍ਹ ਦੋ ਵਾਰੀ ਆਏ ਨੇ। ਸਤਲੁਜ ਮਾਰ ਕਰ ਰਹੇ ਸੀ, ਉੱਧਰੋਂ ਘੱਗਰ ਕਰ ਰਹੇ ਸੀ। ਕਿਸੇ ਪੰਜਾਬ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ ਭੋਰਾ ਵੀ ਇਹਨਾਂ ਦੇ ਮੂੰਹੋਂ ਇਹ ਗੱਲ ਨਿਕਲ ਗਈ ਹੋਵੇ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜਾਂਗੇ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਡੰਗਰ ਮਰ ਗਏ, ਮੱਝਾਂ ਮਰ ਗਈਆਂ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇੱਕ ਇੱਕ ਸਾਲ ਖੇਤੀ ਨਹੀਂ ਹੋਣੀ, ਰੇਤਾ ਇੰਨਾ ਚੜ੍ਹ ਗਿਆ। ਪਰ ਉਹ ਲੋਕ ਹੀ ਇੱਕ ਦੂਜੇ ਨੂੰ ਸੰਸਥਾਵਾਂ ਕਰ ਰਹੀਆਂ ਨੇ, ਲੋਕਾਂ ਨੇ ਹੀ ਰਾਸ਼ਨ ਪਹੁੰਚਾਇਆ, ਲੋਕਾਂ ਨੇ ਚਾਰਾ ਪਹੁੰਚਾਇਆ, ਉਹ ਸਰਕਾਰ ਨੇ ਅਜੇ ਤੱਕ ਕਿਸੇ ਦੀ ਬਾਂਹ ਨਹੀਂ ਫੜੀ। ਫਿਰ ਅਸੀਂ ਇਹਦੇ ਨਾਲ ਹੀ ਦਿੱਲੀ ਕਿਸਾਨ ਮੋਰਚੇ ਦੇ ਜਿਹੜੇ ਸਾਡੇ ਸ਼ਹੀਦ ਹੋਏ ਆ, ਜੋ ਪਰਿਵਾਰਾਂ ਨੂੰ ਅਜੇ ਮੁਆਵਜ਼ਾ ਵੀ ਰਹਿੰਦਾ, ਨੌਕਰੀ ਵੀ ਰਹਿੰਦੀ ਆ, ਉਹ ਸੈਂਟਰ ਸਰਕਾਰ ਨੂੰ ਵੀ। ਫਿਰ ਅਸੀਂ ਕਹਿੰਦੇ ਆ ਕਿ ਜਦ ਤੁਸੀਂ ਪਿਛਲੇ ਸਮੇਂ ਦੇ ਵਿੱਚ BJP ਸਰਕਾਰ ਨੇ 5 ਲੱਖ ਕਰੋੜ ਟੈਕਸ ਤੇ 10 ਲੱਖ ਕਰੋੜ ਵੱਡੇ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਬਾਈ ਜੀ, ਜਦ ਕਿ ਸਾਡੇ ਪੂਰੇ ਦੇਸ਼ ਦੇ ਪੰਜਾਬ ਸਿਰ 1 ਲੱਖ ਕਰੋੜ ਆ ਕਿਸਾਨਾਂ ਸਿਰ ਕਰਜ਼ਾ ਤੇ ਪੂਰੇ ਦੇਸ਼ ਦੇ 9 ਲੱਖ ਕਰੋੜ ਆ, ਜਦ ਕਿ ਉਹ ਸਾਰਾ ਮਾਫ ਹੋ ਸਕਦਾ ਜੀ ਉਹ ਲੋਕਾਂ ਲਈ। ਇਹ ਕਿਸਾਨਾਂ ਮਜ਼ਦੂਰਾਂ ਦੀ ਸਰਕਾਰਾਂ ਨਹੀਂ ਹੈਗੀਆਂ, ਇਹ ਜਿਹੜੇ ਆਪਾਂ ਕਹਿੰਦੇ ਸੀ ਅੰਬਾਨੀਆਂ, ਅਡਾਨੀਆਂ, ਕਾਰਪੋਰੇਟਾਂ ਦੀਆਂ ਨੇ, ਉਹਨਾਂ ਲਈ ਹੀ ਕਰਜ਼ੇ ਮਾਫ ਹੋ ਰਹੇ, ਇੱਥੇ ਤੁਹਾਡੇ ਮੇਰੇ ਲਈ ਕੁਝ ਨਹੀਂ ਹੈਗਾ। ਸੋ ਇਸ ਕਰਕੇ ਇਹਦੇ ਨਾਲ ਅਸੀਂ ਜਿਹੜੀ ਪੈਨਸ਼ਨ ਕਿਸਾਨ ਨੂੰ 10,000 ਰੁਪਈਆ ਅਸੀਂ ਕਹਿੰਦੇ ਆ, ਚਾਹੇ ਔਰਤ ਹੋਵੇ ਚਾਹੇ ਮਰਦ ਹੋਵੇ, ਇਹਨਾਂ ਦੀ ਤਾਂ ਕੋਈ ਉਮਰ ਤੈਅ ਹੀ ਨਹੀਂ। ਹੋਰ ਮਹਿਕਮਿਆਂ ਦੇ ਵਿੱਚ 20 ਸਾਲ, 25 ਸਾਲ, 30 ਸਾਲ ਨੌਕਰੀ ਕਰਕੇ ਰਿਟਾਇਰਮੈਂਟ ਹੋ ਜਾਂਦੇ, 58 ਸਾਲ।
ਇਹ ਜੰਮਦੇ ਹੀ ਖੇਤਾਂ 'ਚ ਫਿਰਦੇ ਨੇ। ਉਹ ਸਾਡੀਆਂ ਮਾਵਾਂ ਭੈਣਾਂ ਜਿਨ੍ਹਾਂ ਦੀਆਂ ਨਿਗਾਹ ਚਲੀਆਂ ਗਈਆਂ, ਚੁੱਲ੍ਹਿਆਂ ਦੇ ਵਿੱਚ ਰੋਟੀਆਂ ਲਾਹੁੰਦੀਆਂ ਦੀ ਕਿ 10-10 ਬੰਦਿਆਂ ਦੀਆਂ ਨੌਕਰੀ ਉਹਨਾਂ ਰੋਟੀ ਲਾਹੁੰਦੀਆਂ ਨੇ, ਉਹਨਾਂ ਨੂੰ ਕੋਈ ਪੈਨਸ਼ਨ ਹੀ ਨਹੀਂ।
ਅੱਛਾ, ਮੰਗਾਂ ਨਾ ਪੂਰੀਆਂ ਹੋਈਆਂ, ਅਗਲਾ ਸੰਘਰਸ਼ ਕੀ ਹੈ?
ਜੋ ਇਹ ਦੇਖੋ, ਇੱਕ ਸਰਕਾਰ ਨੂੰ ਅਲਟੀਮੇਟ ਦਿੱਤਾ ਕਿ ਆ 5 ਦਿਨਾਂ ਦੇ ਵਿੱਚ ਅਸੀਂ ਲੋਕਾਂ ਦੇ ਗੱਲ ਲੈ ਕੇ ਜਾਣੀ ਆ ਬੂਹੇ ਤੱਕ, ਚੁੱਲ੍ਹੇ ਚੁੱਲ੍ਹੇ ਤੱਕ ਇਹ ਜਾਣੀ ਆ, ਤੁਹਾਡੇ ਰਾਹੀਂ ਵੀ ਜਾਣੀ ਆ, ਇੱਥੋਂ ਲੋਕਾਂ ਨੇ ਵੀ ਸੁਣਨੀ ਆ ਕਿ ਜਿਹੜੇ ਝੂਠੇ ਵਾਅਦੇ ਕਰਦੇ ਆ, ਵੋਟਾਂ ਲੈਣ ਵੇਲੇ ਕੁਝ ਹੋਰ ਕਰਦੇ ਆ, ਬਾਅਦ 'ਚ ਕੁਝ ਹੋਰ ਹੋ ਜਾਂਦੇ ਆ ਗੱਦੀਆਂ ਤੇ ਬੈਠ ਕੇ। ਅਸੀਂ ਇਹ ਅਲਟੀਮੇਟ ਦਿੱਤਾ ਕਿ ਸਰਕਾਰ ਜਲਦੀ ਸਾਡੀਆਂ ਮੰਗਾਂ, ਪੰਜਾਬ ਸਰਕਾਰ ਵੀ ਚਾਹੇ ਸੈਂਟਰ ਸਰਕਾਰ ਮੰਨ ਲਵੇ, ਨਹੀਂ 2024 ਇਹਨਾਂ ਦੀ ਨੇੜੇ ਆਈ ਹੋਈ ਆ। ਜਦੋਂ ਵੋਟਾਂ ਨੇੜੇ ਆਈਆਂ ਹੁੰਦੀਆਂ ਉਦੋਂ ਇਹਨਾਂ ਤੇ ਜਿੰਨਾ ਦਬਾਅ ਪਾ ਲਈਏ ਉਦੋਂ ਇਹ ਕਹਿ ਲਈਏ ਕਿ ਗਧੇ ਨੂੰ ਵੀ ਬਾਪੂ ਕਹਿਣ ਵਾਲੀ ਗੱਲ ਮੰਨਦੇ ਹੁੰਦੇ ਆ। ਸੋ ਇਸ ਕਰਕੇ ਹੁਣ ਜਿੰਨਾ ਇਹਨਾਂ ਦਾ ਦਬਾਅ ਪਾ ਲਓਗੇ, ਚਾਹੇ ਉਹ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਸਾਡਾ ਛੋਟਾ ਵਪਾਰੀ ਆ, ਹਰ ਵਰਗ ਆ, ਆਪਾਂ ਸਾਰਿਆਂ ਦੀ ਗੱਲ ਕਰਦੇ ਆ, ਸਾਰੇ ਦੇਸ਼ ਦੀ ਗੱਲ ਕਰਦੇ ਆ, ਸਾਰੇ ਲੋਕਾਂ ਦੀ ਗੱਲ ਕਰਦੇ ਆ।
ਧਰਨਾ ਕਿੰਨੇ ਦਿਨ ਚੱਲੂਗਾ?
ਇਹ ਜੀ 6 ਤਰੀਕ, ਅੱਜ ਆਪਾਂ 6 'ਚ ਖੜੇ ਆ, ਅੱਜ ਤੋਂ ਦਿਨ ਰਾਤ 10 ਤਰੀਕ ਤੱਕ ਇਹ ਚੱਲੂਗਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਡਾ ਜਥੇਬੰਦੀ ਨੇ ਅਲਟੀਮੇਟ ਦਿੱਤਾ ਹੋਇਆ ਕਿ ਜੇ ਸਾਡੀਆਂ ਮੰਗਾਂ ਜਲਦੀ ਨਾ ਮੰਨੀਆਂ ਤਾਂ ਚੰਡੀਗੜ੍ਹ ਵੱਲ ਨੂੰ ਜਾਂ ਜਿਵੇਂ ਵੀ ਸਰਕਾਰ ਦਾ ਆਊਗਾ ਉਧਰ ਨੂੰ ਕੂਚ ਹੋਊਗਾ, ਵੱਡੇ ਧਰਨੇ ਉੱਕਣ ਲੱਗਣਗੇ। ਜਿਵੇਂ ਸਰਕਾਰ ਅੱਗੇ ਉਦੋਂ 4 ਦਿਨ ਲਾ ਕੇ ਆਏ ਸੀ, 3 ਦਿਨ, ਫਿਰ ਪਤਾ ਨਹੀਂ ਕਿੰਨੇ ਟਾਈਮ ਲਈ ਲੱਗਣਾ। ਤੇ ਇਹਨਾਂ ਲੋਕਾਂ ਨੂੰ ਦੱਸਿਆ ਜਾਊਗਾ, ਇਹਨਾਂ ਦੀਆਂ ਜੜ੍ਹਾਂ ਹਿੱਲ ਜਾਣਗੀਆਂ, ਇਲੈਕਸ਼ਨਾਂ ਤੱਕ ਨਹੀਂ ਇਹਨਾਂ ਨੂੰ ਮੰਗਾਂ ਮੰਨਣੀਆਂ ਪੈਣਗੀਆਂ ਜੀ। ਧੰਨਵਾਦ।
ਹਾਂਜੀ, ਪਹਿਲਾਂ ਆਪਣਾ ਬਾਬਾ ਜੀ, ਸਭ ਤੋਂ ਪਹਿਲਾਂ ਕੀ ਨਾਮ ਆ ਜੀ?
ਮੇਰਾ ਨਾਮ ਸਦਾਗਰ ਸਿੰਘ ਕਢਾਣੀ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਡੀਸੀ ਦਫ਼ਤਰ ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ, ਕੀ ਵਜ੍ਹਾ ਫਿਰ ਕਿਸਾਨ ਬਹਿ ਗਏ ਨੇ?
ਇਹ ਇਸ ਕਰਕੇ ਆ ਵੀ ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੇ, ਪਰ ਉਹ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਨਹੀਂ ਲੈ ਕੇ ਆ ਰਹੇ। ਜੇ ਕੋਈ ਸਲਾਹਾਂ ਪੁੱਛ ਵੀ ਰਹੇ ਆ, ਉਹ ਫਿਰ ਵੀ ਉਹ ਬੜੇ ਕਾਰਪੋਰੇਟ ਘਰਾਣਿਆਂ ਦੀਆਂ, ਉਹਨਾਂ ਦੇਸ਼ਾਂ ਦੀਆਂ, ਜਾਂ ਉਹ ਜਿਨ੍ਹਾਂ ਨੇ ਪਹਿਲਾਂ ਹਰਾ ਇਨਕਲਾਬ ਲਿਆਉਣ ਖਾਤਰ ਜਿਹੜਾ ਕਿਸਾਨਾਂ ਦਾ ਕਚੂੰਬਰ ਕੱਢਿਆ, ਫੋਰਡ ਫਾਊਂਡੇਸ਼ਨ ਵਰਗਿਆਂ ਦੀਆਂ, ਉਹਨਾਂ ਦੀਆਂ ਸਲਾਹਾਂ ਲੈਣ ਲਈ ਕਰੋੜਾਂ ਰੁਪਈਏ ਖਰਚ ਰਹੇ ਆ। ਅਸੀਂ ਕਹਿੰਦੇ ਆ ਵੀ ਖੇਤੀ ਨੀਤੀ ਉਹੀ ਜਿਹੀ ਨਹੀਂ ਚਾਹੀਦੀ, ਸਾਨੂੰ ਖੇਤੀ ਨੀਤੀ ਚਾਹੀਦੀ ਆ ਜਿਹਦੇ ਵਿੱਚ ਰੁਜ਼ਗਾਰ ਹੋਵੇ, ਸਾਡੀਆਂ ਫਸਲਾਂ ਦੇ ਭਾਅ ਮਿਲਣ, ਸਾਰਿਆਂ ਨੂੰ ਪੱਕਾ ਰੁਜ਼ਗਾਰ ਮਿਲੇ। ਪਰ ਸਰਕਾਰ ਨੇ ਉਹ ਗੱਲ ਸਾਡੇ ਨਾਲ ਪੂਰੀ ਨਹੀਂ ਕੀਤੀ। ਸਾਡੀ ਪਹਿਲੀ ਮੰਗ ਇਹ ਹੈ। ਦੂਜੀ ਮੰਗ ਹੈ ਕਿ ਵੀ ਸਾਰੀਆਂ ਫਸਲਾਂ ਤੇ MSP ਦਿੱਤੀ ਜਾਵੇ। ਪੰਜਾਬ ਦੇ ਵਿੱਚੋਂ ਝੋਨਾ ਤੇ ਜਿਹੜੀ ਕਣਕ ਦੀ ਹੈਗੀ ਆ, ਉਹਦੀ ਰਕਬਾ ਘਟਾਇਆ ਜਾਵੇ, ਉਹ ਤਾਂ ਘਟੂਗਾ ਜੇ ਦੂਜੀਆਂ ਫਸਲਾਂ ਦੇ ਭਾਅ ਦੇਣਗੇ। ਤੀਜਾ, ਕਿਸਾਨਾਂ ਮਜ਼ਦੂਰਾਂ ਸਿਰ ਜਿਹੜੇ ਕਰਜ਼ੇ ਚੜ੍ਹੇ ਹੋਏ ਆ, ਇਹ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਨੇ, ਜਿਵੇਂ ਪਹਿਲਾਂ ਕੈਪਟਨ ਸਰਕਾਰ ਨੇ ਕੀਤੇ ਵੀ ਸੀ ਲਾਗੂ, ਕੁਛ ਵੀ ਮਾਫ ਕਰਾਂਗੇ, ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਨੂੰ ਖਤਮ ਕੀਤਾ ਜਾਵੇ। ਇਹ ਚੌਥਾ ਹੈਗਾ ਵੀ ਜਿਹੜਾ ਸਾਡੇ ਹੜ੍ਹਾਂ ਦੇ ਨਾਲ ਜਾਂ ਸੁੰਡੀ ਦੇ ਨਾਲ ਜਿਹੜੇ ਫਸਲਾਂ ਦੀ ਤਬਾਹੀ ਹੋਈ ਆ ਜਾਂ ਹੁਣ ਗੜ੍ਹਿਆਂ ਦੇ ਵਿੱਚ ਹੋਈ ਆ, ਇਹ ਸਾਰੇ ਕਿਸਾਨਾਂ ਦੇ ਜਿਹੜਾ ਫੌਰੀ ਮੁਆਵਜ਼ਾ ਉਹ ਦਿੱਤਾ ਜਾਵੇ। ਪਰ ਸਰਕਾਰ ਨੇ ਸਾਲ-ਸਾਲ ਹੋ ਗਿਆ, ਉਹ ਪਿਛਲਾ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਕਿਸਾਨਾਂ ਨੂੰ, ਨਾ ਅਜੇ ਤੱਕ ਗੰਨੇ ਦਾ ਬਕਾਇਆ ਮਿਲਿਆ। ਵੀ ਜਿਹੜੇ ਬਕਾਏ ਨੇ, ਇਹ ਬਕਾਏ ਦਿੱਤੇ ਜਾਣ।
ਤੀਜਾ ਚੌਥਾ ਉਦੋਂ ਗਾਹਾਂ ਦਾ ਹੈਗਾ ਵੀ ਜਿਹੜਾ ਨਹਿਰੀ ਪਾਣੀ ਆ, ਉਹ ਸਾਰੀਆਂ ਟੇਲਾਂ ਤੱਕ ਜਾਣਾ ਚਾਹੀਦਾ ਤੇ ਜਿਹੜਾ ਸਾਡੇ ਪਾਣੀ ਕੱਢਦੇ ਆ, ਉਹ ਪਾਣੀ ਸਾਡਾ ਕੱਢਣੋਂ ਬਚਤ ਰਹਿ ਜਾਵੇ। ਇਦੋਂ ਗਾਹਾਂ ਜਿਹੜੀ ਜਲ ਨੀਤੀ ਆ, ਵੀ ਜਲ ਨੀਤੀ ਜਿਹੜੀ ਆ ਪ੍ਰਾਈਵੇਟਾਂ ਨੂੰ ਦੇਣ ਦੀ ਖਾਤਰ ਉਹ ਵਾਪਸ ਲਈ ਜਾਵੇ ਤੇ ਜਿਹੜਾ ਸਾਡੇ ਤੇ ਪਰਾਲੀ ਤੇ ਕੇਸ ਪਾਇਆ ਜਾਂ ਹੋਰ ਕਿਸਾਨਾਂ ਮਜ਼ਦੂਰਾਂ ਤੇ ਕੇਸ ਪਾਇਆ, ਉਹ ਕੇਸ ਸਾਰੇ ਖਤਮ ਕੀਤੇ ਜਾਣ ਤੇ ਇਸੇ ਤਰ੍ਹਾਂ ਨਸ਼ਿਆਂ ਨੂੰ ਖਤਮ ਕੀਤਾ ਜਾਵੇ ਤੇ ਜਿਹੜੇ ਸਾਡੇ ਕਰਜ਼ੇ ਨੇ, ਉਹ ਸਾਡੀਆਂ ਸਸਤੀਆਂ ਭਾਅ ਤੇ ਲੰਮੀ ਮਿਆਦ ਤੇ ਸਾਨੂੰ ਕਰਜ਼ੇ ਦਿੱਤੇ ਜਾਣ। ਇਹ ਜਿਹੜੀਆਂ ਮੰਗਾਂ ਨੇ, ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਅੱਗੇ ਅਸੀਂ 6 ਤਰੀਕ ਤੋਂ ਲੈ ਕੇ 10 ਤਰੀਕ ਤੱਕ ਲਗਾਤਾਰ 5 ਦਿਨ ਇਹ ਧਰਨੇ ਦੇਣ ਜਾ ਰਹੇ ਹਾਂ, ਸਰਕਾਰ ਨੂੰ ਸੁਣਾਉਣੀ ਕਰਨ ਜਾ ਰਹੇ ਹਾਂ। ਇਹ ਪਹਿਲਾਂ ਅਸੀਂ 22 ਨੂੰ ਕੀਤਾ ਸੀ, 22 ਜਨਵਰੀ ਨੂੰ, ਉਹ ਠੰਡ ਕਰਕੇ ਮੁਲਤਵੀ ਕਰਨਾ ਪੈ ਗਿਆ ਸੀ ਤੇ ਅੱਜ ਜਿਹੜਾ 5 ਦਿਨ ਦੇ ਧਰਨੇ ਨੇ, ਇਹ ਸੂਬਾ ਕਮੇਟੀ ਦੇ ਕਹੇ ਤੇ ਅਨੁਸਾਰ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਅੱਜ ਲਾਗੂ ਨੇ ਤੇ 5 ਦਿਨ ਅਸੀਂ ਦਿਨ ਰਾਤ ਇੱਥੇ ਬੈਠਾਂਗੇ। ਜੇਕਰ ਸਰਕਾਰ ਨੇ ਫਿਰ ਵੀ ਕੋਈ ਗੱਲਬਾਤ ਨਾ ਵਿਚਾਰੀ ਤਾਂ ਸਾਡੀ ਸੂਬਾ ਕਮੇਟੀ ਵੱਲੋਂ 10 ਤਰੀਕ ਨੂੰ ਆ ਜੋ ਉਹ ਫਿਰ ਐਲਾਨ ਕੀਤਾ ਜਾਊਗਾ।
ਤੇ ਕਿਹੜੀ ਕਿਹੜੀ ਜਥੇਬੰਦੀਆਂ ਬੈਠੀਆਂ ਜੀ?
ਇਹ ਇਕੱਲੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਹੈ। ਇਹ ਸਾਰੇ ਜ਼ਿਲ੍ਹਿਆਂ ਦੇ ਉੱਪਰ ਆ। ਇਹ ਜਿਹੜੇ ਅਸੀਂ ਅੱਜ ਜਿਹੜੇ ਧਰਨੇ ਆ ਸ਼ੁਰੂ ਕੀਤੇ ਆ।
ਇਹ ਕਿੰਨੇ ਦਿਨ ਚੱਲੇਗਾ?
ਇਹ ਜੀ 5 ਦਿਨ ਚੱਲੂਗਾ ਜੀ।
ਇਹ ਲਗਾਤਾਰ ਦਿਨ ਰਾਤ?
ਲਗਾਤਾਰ ਦਿਨ ਤੇ ਰਾਤ। ਸਾਡੀਆਂ ਟਰਾਲੀਆਂ ਆ ਗਈਆਂ, ਕੁਝ ਹੋਰ ਆ ਰਹੀਆਂ ਨੇ ਤੇ ਅਸੀਂ ਲਗਾਤਾਰ ਸਾਡਾ ਰਾਸ਼ਨ ਪਾਣੀ ਸਭ ਕੁਝ ਉਰੇ ਬਣੂਗਾ। ਅਸੀਂ ਦਿਨ ਲਗਾਤਾਰ ਇੱਥੇ ਹੀ ਬੈਠਾਂਗੇ।
ਕੀ ਨਾਮ ਹੈ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਨੂਰਪੁਰਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਲੁਧਿਆਣਾ।
ਅੱਜ ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਬਾਹਰ, ਕੀ ਵਜ੍ਹਾ?